ਬੜੀ ਬੇਰਹਿਮੀ ਦੇ ਨਾਲ ਇੱਕ ਛੋ- ਵਿਚਾਰੇ ਮਾਸੂਮ ਬੇਜ਼ੁਬਾਨ ਡੋਗ ਨੂੰ, ਉਹਨੇ ਕੁਝ ਵੀ ਨਹੀਂ, ਉਹਦਾ ਕਸੂਰ ਕੋਈ ਵੀ ਨਹੀਂ, ਉਹਨੇ ਬਹਾਨਾ ਬਣਾਇਆ ਵੀ ਮੇਰੀ ਗੱਡੀ ਦਾ ਕਵਰ ਪਾੜਤਾ, ਕੁਝ ਨਹੀਂ, ਵੀ ਜੇ ਤੈਨੂੰ ਇੰਨੀ ਗੱਡੀ ਦੀ ਪਰਵਾਹ ਹੈ, ਘਰ ਦੇ ਅੰਦਰ ਲਗਾ ਲੈ। ਸਾਡੀ ਐਨਜੀਓ ਦੇ ਸਾਰੇ ਜਿੰਨੇ ਮੈਂਬਰ ਇੱਥੇ ਆਏ ਹੋਏ ਨੇ ਪੀਏਯੂ ਥਾਣੇ, ਅਸੀਂ ਉਹਨੇ ਬੜੀ ਬੇਰਹਿਮੀ ਦੇ ਨਾਲ ਬਰਛਾ ਮਾਰ ਕੇ ਆਰ-ਪਾਰ ਕਰਤਾ। ਉਹ ਵਿਚਾਰਾ ਆਪਣੇ ਕ੍ਰਿਟੀਕਲ ਕੰਡੀਸ਼ਨ ਤੇ ਹੈ। ਉਸ ਤੋਂ ਬਾਅਦ ਆਪਣਾ ਬਚਾਅ ਕਰਨ ਲਈ ਜਾਣ ਬੁੱਝ ਕੇ ਮੁਹੱਲੇ ਵਾਲਿਆਂ ਦੇ ਨਾਲ ਚਲਾ ਗਿਆ ਵੀ ਮੈਂ ਨਾਲ ਪਹੁੰਚ ਜਾਵਾਂ, ਆਪਣਾ ਬਚਾਅ ਹੋ ਜਾਵੇ ਇਲਾਜ ਦੇ ਦੌਰਾਨ। ਹੁਣ ਉਹ ਲੋਕਾਂ ਨੂੰ ਕਹਿੰਦਾ ਫਿਰਦਾ ਇਲਾਜ ਮੈਂ ਕਰਵਾ ਰਿਹਾ, ਇਹ ਕਰਵਾ ਰਿਹਾ, ਜਦ ਕਿ ਇਦਾਂ ਦੀ ਕੋਈ ਗੱਲ ਨਹੀਂ।
ਲੁਧਿਆਣਾ ਵਿੱਚ ਇੱਕ ਵਿਅਕਤੀ ਵੱਲੋਂ ਕੁੱਤੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕਰਨ ਦੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਇਸ ਤੋਂ ਪਹਿਲਾਂ ਗਲੀ ਦੇ ਵਿੱਚ ਕੁੱਤੇ ਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਗਿਆ, ਬਾਅਦ ਦੇ ਵਿੱਚ ਤੇਜ਼ਧਾਰ ਬਰਸ਼ੇ ਦੇ ਨਾਲ ਛਾਤੀ ਵਿੱਚ ਵਾਰ ਕੀਤਾ ਗਿਆ। ਇਲਾਕੇ ਦੇ ਲੋਕਾਂ ਨੇ ਕੁੱਤੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਕਤ ਵਿਅਕਤੀ ਨੇ ਕਿਸੇ ਦੀ ਗੱਲ ਨਹੀਂ ਸੁਣੀ। ਵਿਅਕਤੀ ਨੇ ਕਰੀਬ ਪੰਜ ਮਿੰਟ ਤੱਕ ਕੁੱਤੇ ਦੀ ਛਾਤੀ ਵਿੱਚ ਬਰਸ਼ਾ ਪਾਈ ਰੱਖਿਆ। ਆਦਮੀ ਨੂੰ ਕੁੱਤੇ ਤੇ ਗੁੱਸਾ ਆਇਆ ਕਿਉਂਕਿ ਉਸ ਨੇ ਉਸ ਦੀ ਕਾਰ ਦਾ ਢੱਕਣ ਪਾੜ ਦਿੱਤਾ ਸੀ। ਇੱਥੇ ਇਹ ਵੀ ਦੱਸ ਦਈਏ ਕਿ ਉਧਰ ਐਨੀਮਲ ਸੰਸਥਾ ਦੇ ਵੱਲੋਂ ਇਸ ਮਾਮਲੇ 'ਚ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਅਸੀਂ ਲੈ ਕੇ ਆਏ।
ਮਾਰਿਆ ਕਿੰਨੇ ਆ?
ਹਾਂਜੀ।
ਅੰਕਲ ਜੀ।
ਮਾਰਿਆ ਕਿੰਨੇ ਡੌਗ ਨੂੰ?
ਵੀਡੀਓ ਵੀਡੀਓ ਲੈ।
ਮੈਂ ਪੀਪਲ ਫਾਰ ਐਨੀਮਲਸ ਤੋਂ।
ਠੀਕ ਆ, ਉਹ ਤਾਂ ਪਰ ਸਰ।
ਤੁਸੀਂ ਮਾਰਿਆ ਸਰ ਜੀ?
ਹਾਂਜੀ, ਦੱਸੋ ਇੱਕ ਗੱਲ ਕਹੀ ਆ।
ਤੁਸੀਂ ਮਾਰਿਆ?
ਦੱਸੋ ਸੀ ਗੱਲ ਗੱਲ ਭਾਈ, ਆਜੋ ਗੱਲ ਕਰ ਲੈ।
ਨਹੀਂ ਨਹੀਂ, ਕਾਹਦੀ ਗੱਲ?
ਇਹ ਆਪ ਅਚਾਨਕ ਵੱਜਿਆ, ਕੋਈ ਗੱਲ ਬਾਰੇ ਕੋਈ ਨਹੀਂ, ਆਜੋ ਤੁਸੀਂ ਆਜੋ, ਅਚਾਨਕ ਵੱਜਿਆ।
ਭਾਜੀ, ਤੁਹਾਡੀ ਪ੍ਰੋਸੀਜਰ ਦੀ ਨਹੀਂ ਬਣਾ ਰਿਹਾ ਮੈਂ, ਲੈਣ ਦੋ ਨੋਟ।
ਸਰਜਰੀ ਹੋ ਲੈਣ ਦੋ ਇੱਕ ਮਿੰਟ।
ਕੋਈ ਗੱਲ ਨਹੀਂ, ਚਲੋ ਆ ਜਾਓ ਬਸ।
ਸਤਿ ਸ਼੍ਰੀ ਅਕਾਲ ਜੀ। ਅਹ ਇੱਕ ਬੰਦੇ ਨੇ, ਹਰਭਜਨ ਸਿੰਘ ਨਾਮ ਦਾ ਬੰਦਾ ਹੈ, ਜਿਹਨੇ ਅਹ, ਇੱਧਰ ਪ੍ਰਤਾਪ ਸਿੰਘ ਵਾਲਾ ਦੇ ਕੋਲ ਦਸ਼ਮੇਸ਼ ਨਗਰ ਪੈਂਦਾ ਹੈ, ਉਸ ਏਰੀਏ ਦੇ ਵਿੱਚ ਬੜੀ ਬੇਰਹਿਮੀ ਦੇ ਨਾਲ ਇੱਕ ਛੋ- ਵਿਚਾਰੇ ਮਾਸੂਮ ਬੇਜ਼ੁਬਾਨ ਡੋਗ ਨੂੰ, ਉਹਨੇ ਕੁਝ ਵੀ ਨਹੀਂ, ਉਹਦਾ ਕਸੂਰ ਕੋਈ ਵੀ ਨਹੀਂ, ਉਹਨੇ ਬਹਾਨਾ ਬਣਾਇਆ ਵੀ ਮੇਰੀ ਗੱਡੀ ਦਾ ਕਵਰ ਪਾੜਤਾ, ਕੁਝ ਨਹੀਂ, ਵੀ ਜੇ ਤੈਨੂੰ ਇੰਨੀ ਗੱਡੀ ਦੀ ਪਰਵਾਹ ਹੈ, ਘਰ ਦੇ ਅੰਦਰ ਲਗਾ ਲੈ, ਜਦ ਕਿ ਇਹ ਰੀਜ਼ਨ ਵੀ ਵੈਲਿਡ ਨਹੀਂ ਹੋਣਾ ਉਹਦਾ। ਸਾਰਾ ਮੁਹੱਲਾ ਨਾਲ ਹੈ, ਉਸ ਏਰੀਏ ਦੇ ਸਾਰੇ ਲੋਕ ਨਾਲ ਨੇ, ਸਾਡੀ ਐਨਜੀਓ ਦੇ ਸਾਰੇ ਜਿੰਨੇ ਮੈਂਬਰ ਇੱਥੇ ਆਏ ਹੋਏ ਨੇ ਪੀਏਯੂ ਥਾਣੇ, ਅਸੀਂ ਉਹਨੇ ਬੜੀ ਬੇਰਹਿਮੀ ਦੇ ਨਾਲ ਬਰਛਾ ਮਾਰ ਕੇ ਆਰ-ਪਾਰ ਕਰਤਾ। ਵਿਚਾਰੇ ਦਾ ਕਸੂਰ ਕੋਈ ਵੀ ਨਹੀਂ, ਉਹ ਵਿਚਾਰਾ ਆਪਣੇ ਕ੍ਰਿਟੀਕਲ ਕੰਡੀਸ਼ਨ ਤੇ ਹੈ। ਉਸ ਤੋਂ ਬਾਅਦ ਆਪਣਾ ਬਚਾਅ ਕਰਨ ਲਈ ਜਾਣ ਬੁੱਝ ਕੇ ਮੁਹੱਲੇ ਵਾਲਿਆਂ ਦੇ ਨਾਲ ਚਲਾ ਗਿਆ ਵੀ ਮੈਂ ਨਾਲ ਪਹੁੰਚ ਜਾਵਾਂ, ਆਪਣਾ ਬਚਾਅ ਹੋ ਜਾਵੇ ਇਲਾਜ ਦੇ ਦੌਰਾਨ। ਹੁਣ ਉਹ ਲੋਕਾਂ ਨੂੰ ਕਹਿੰਦਾ ਫਿਰਦਾ ਇਲਾਜ ਮੈਂ ਕਰਵਾ ਰਿਹਾ, ਇਹ ਕਰਵਾ ਰਿਹਾ, ਜਦ ਕਿ ਇਦਾਂ ਦੀ ਕੋਈ ਗੱਲ ਨਹੀਂ। ਉਹਦੇ ਰਿਗਾਰਡਿੰਗ ਅੱਜ ਥਾਣਾ ਪੀਏਯੂ ਦੇ ਵਿੱਚ ਦਰਖਾਸਤ ਦਿੱਤੀ ਹੈ ਜੀ। ਇੱਥੇ ਆਈਓ ਸੀਗੇ ਬਲਵਿੰਦਰ ਸਿੰਘ, ਪਰ ਘੱਟੋ ਘੱਟ ਚਾਰ ਘੰਟੇ ਹੋ ਗਏ, ਸਾਰਾ ਮੁਹੱਲਾ ਨਾਲ ਹੈ, ਐਨਜੀਓ ਦੇ ਹੈਲਪ ਫॉर ਐਨੀਮਲ ਸਾਡੀ ਐਨਜੀਓ ਦੇ ਸਾਰੇ ਮੈਂਬਰ ਨਾਲ ਨੇ, ਪੀਪਲ ਫॉर ਐਨੀਮਲ ਦੀ ਐਨਜੀਓ ਦੇ ਮੈਂਬਰ ਨਾਲ ਨੇ।
ਇੱਥੇ ਘੱਟੋ ਘੱਟ ਚਾਰ ਘੰਟੇ ਹੋ ਗਏ, ਇੱਕ ਡੋਗ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ ਲੋਕਾਂ ਤੋਂ। ਐਸਐਚਓ ਨੇ ਫੋਨ ਬੰਦ ਕਰਤਾ, ਠੀਕ ਹੈ। ਉਸ ਤੋਂ ਉੱਪਰ ਡੀਐਸਪੀ ਸਾਹਿਬ ਨੂੰ ਫੋਨ ਕਰ ਲਿਆ, ਏਸੀਪੀ ਵੈਸਟ ਨੂੰ ਫੋਨ ਕਰ ਲਿਆ, ਏਡੀਸੀਪੀ ਨੂੰ ਫੋਨ ਕਰ ਲਿਆ, ਠੀਕ ਹੈ। ਕੋਈ ਫੋਨ ਨਹੀਂ ਚੱਕ ਰਿਹਾ, ਕੋਈ ਸੁਣਵਾਈ ਨਹੀਂ ਕਰ ਰਹੇ, ਠੀਕ ਹੈ। ਆਈਓ ਦਾ ਇੱਕੋ ਕਹਿਣਾ ਜੀ, ਕੱਲ ਦੇਖਾਂਗੇ ਜੀ, ਕੱਲ ਦੇਖਾਂਗੇ। ਉਹਨਾਂ ਦਾ ਇਹੀ ਮਤਲਬ ਹੈ, ਡੋਗ ਹੈ ਫਿਰ ਕੀ ਹੋ ਗਿਆ ਮਰ ਗਿਆ ਤੇ। ਇੱਥੇ ਤਾਂ ਭਾਵੇਂ ਬੰਦੇ ਮਰ ਜਾਣ ਤਾਂ ਨਹੀਂ ਕੋਈ ਅਜੇ ਅਸੀਂ ਅਸੀਂ ਪ- ਦੇਖਾਂਗੇ, ਜੇ ਬੰਦਾ ਵੀ ਮਰ ਗਿਆ ਉਹ ਵੀ ਇੱਦਾਂ ਥੋੜੀ ਪਰਚਾ ਕਰ ਦਿਆਂਗੇ। ਇਹ ਇਹਨਾਂ ਦੇ ਵਰਡਿੰਗ ਹੈ ਜੀ ਵੀ ਕੋਈ ਗੱਲ ਨਹੀਂ, ਜਾਂ ਅੱਗੋਂ ਕਹਿ ਦਿੰਦੇ ਕੋਈ ਗੱਲ ਨਹੀਂ, ਡੋਗ ਹੀ ਮਰਿਆ ਜੀ, ਬੰਦਾ ਤਾਂ ਨਹੀਂ ਮਰਿਆ। ਇਹ ਕਹਿੰਦੇ ਜਾਂ ਫਿਰ ਜਾਂ ਬੰਦੇ। ਉਸ ਤੋਂ ਬਾਅਦ ਜਦੋਂ ਥਾਣੇ ਖੜੇ ਆ, ਦੂਜੀ ਪਾਰਟੀ ਵੱਲੋਂ ਇੱਕ ਚੀਮਾ ਚੀਮਾ ਨਾਮ ਦਾ ਬੰਦਾ ਜੋ ਕਿਹੜਾ ਆਪਣੇ ਆਪ ਨੂੰ ਪ੍ਰਧਾਨ ਕਹਿੰਦਾ ਲੁਧਿਆਣੇ ਦਾ, ਰੱਬ ਜਾਣੇ ਸ਼ਾਇਦ ਉਹ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ ਕਹਿ ਰਿਹਾ ਸੀ, ਉਹ ਇੱਥੇ ਆ ਕੇ ਸਾਰੇ ਐਨਜੀਓ ਦੇ ਮੈਂਬਰ ਦੇ ਮੁਹੱਲੇ ਵਾਸੀਆਂ ਨਾਲ ਗੁੰਡਾਗਰਦੀ ਕਰਕੇ ਗਿਆ। ਉਹਦੀਆਂ ਵੀਡੀਓ ਬਣੀਆਂ ਹੋਈਆਂ, ਵੀਡੀਓ ਦੇ ਵਿੱਚ ਸਾਫ਼ ਕਹਿ ਕਹਿੰਦਾ ਮੈਂ ਬੰਦੇ ਬੁਲਾਨਾ ਤੇ ਤੁਹਾਨੂੰ ਦੱਸੂਗਾ। ਸ਼ਰੇਆਮ ਧਮਕੀਆਂ ਦੇ ਕੇ ਗਿਆ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਗਿਆ, ਬੰਦੇ ਬੁਲਾ ਕੇ ਕਟਾਉਣ ਦੀਆਂ ਧਮਕੀਆਂ ਦੇ ਕੇ ਗਿਆ। ਨਾ ਉਹਦੇ ਖਿਲਾਫ ਇਹਨਾਂ ਨੇ ਕੋਈ ਕਾਰਵਾਈ ਕੀਤੀ। ਮੈਂ ਮੰਗ ਕਰਦਾ ਰਿਹਾ ਮੇਰੀ ਦਰਖਾਸਤ ਪੱਤਰ ਹੀ ਲੈ ਲਓ ਉਹਦਾ, ਉਹ ਲਿਆ ਨਹੀਂ। ਆ ਡੋਗ ਦੀ ਦਰਖਾਸਤ ਮੇਰੇ ਹੱਥ 'ਚ ਹੈ, ਇੱਥੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਇਹ ਪਤਾ ਨਹੀਂ ਕੀ ਚੱਕਰ ਹੈ ਇਹਨਾਂ ਨੂੰ, ਕਿਸੇ ਕੋਈ ਪ੍ਰੈਸ਼ਰ ਹੈ ਜਾਂ ਕੋਈ ਪੈਸੇ ਦਾ ਲੈਣ ਦੇਣ ਹੋ ਗਿਆ ਇਹਨਾਂ ਨਾਲ। ਜਿਹੜਾ ਥਾਣਾ ਪੀਏਯੂ ਦਾ ਐਸਐਚਓ ਹੈ, ਸਿਰੇ ਦਾ ਕਰਪਟ ਹੈ, ਕਿਉਂਕਿ ਅਸੀਂ ਪਹਿਲਾਂ ਵੀ ਚਾਰ ਪੰਜ ਦਰਖਾਸਤਾਂ ਨੇ ਸਾਡੀਆਂ ਐਨੀਮਲਸ ਦੀਆਂ, ਅੱਜ ਤੱਕ ਕਿਸੇ ਨੇ ਪਰਚਾ ਦਰਜ ਨਹੀਂ ਕੀਤਾ। ਹੁਣ ਪ੍ਰਸ਼ਾਸਨ ਨੂੰ ਸਾਡੀ ਮੰਗ ਹੈ, ਕਮਿਸ਼ਨਰ ਸਾਹਿਬ ਨੂੰ ਮੰਗ ਹੈ, ਐਸਐਚਓ ਨੂੰ ਸਸਪੈਂਡ ਕੀਤਾ ਜਾਵੇ ਤੇ ਸਾਡੀ ਇਹ ਦਰਖਾਸਤ ਦੇ ਉੱਪਰ ਬਣਦੀ ਕਾਰਵਾਈ ਹਰਭਜਨ ਸਿੰਘ ਤੇ ਕੀਤੀ ਜਾਵੇ ਤੇ ਉਸ ਨੂੰ ਇਨਸਾਫ ਦਿਵਾਇਆ ਜਾਵੇ ਡੋਗ ਨੂੰ।